ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਨਾਵਲ ਦਾ 13ਵਾਂ ਭਾਗ ਸੁਣ ਰਹੇ ਹੋ। ਕੜਾਹੇ ਵਿੱਚ ਉਸ ਸਿਆਣੇ ਬੁੜ੍ਹੇ ਨੇ ਘਿਓ ਮੁੰਡਿਆਂ ਤੋਂ ਪਵਾਇਆ ਤੇ ਸਬਜ਼ੀ ਨੂੰ ਤੜਕਾ ਲਾ ਦਿੱਤਾ। ਆਪਣੇ ਹਿਸਾਬ ਨਾਲ ਲੂਣ ਮਿਰਚ ਮਸਾਲਾ ਪਾ ਦਿੱਤਾ ਅਤੇ ਖੁਰਚਣਾ ਮਾਰਨ ਲੱਗ ਪਿਆ। ਇਤਨੇ ਵਿੱਚ ਬੁੜ੍ਹੀਆਂ ਕੁੜੀਆਂ ਨੇ ਵੀ ਤਵੀ ਥੱਲੇ ਅੱਗ ਬਾਲ ਲਈ। ਆਟੇ ਦੀਆਂ ਦੋ ਵੱਡੀਆਂ ਪਰਾਂਤਾਂ ਗੁੰਨ੍ਹ ਕੇ ਤਵੀ ਕੋਲ ਲੈ ਆਈਆਂ। ਕੁਝ ਪੇੜੇ ਕਰਨ ਲੱਗ ਪਈਆਂ, ਕੁਝ ਵੇਲਣੇ 'ਤੇ ਰੋਟੀਆਂ ਵੇਲਣ ਤੇ ਕੁਝ ਚਿਮਟਿਆਂ ਨਾਲ ਤਵੀ ਉੱਪਰ ਰੋਟੀਆਂ ਸੇਕਣ ਲੱਗ ਪਈਆਂ। ਦੋ ਟੋਕਰੇ ਰੋਟੀਆਂ ਦੇ ਬਣ ਗਏ। ਸਬਜ਼ੀ ਦਾ ਕੜਾਹਾ ਵੀ ਬਣ ਗਿਆ ਸੀ। ਪ੍ਰੀਹੇ ਮੁੰਡਿਆਂ ਨੇ ਪਹਿਲਾਂ ਮੇਲ ਦੇ ਆਦਮੀਆਂ ਨੂੰ ਪੱਟੀਆਂ ਵਿਛਾ ਕੇ ਰੋਟੀ ਖਵਾਈ, ਪਿੱਛੋਂ ਬੁੜ੍ਹੀਆਂ ਕੁੜੀਆਂ ਨੂੰ ਰੋਟੀ ਖਵਾਈ। ਰੇੜੀਆ ਜੋੜ ਕੇ ਖੜ੍ਹੇ ਮੰਜਿਆਂ ਉੱਪਰ ਕੋਠੇ 'ਤੇ ਖੜਕ ਰਿਹਾ ਸੀ। ਰੋਟੀ ਟੁੱਕ ਵੱਲੋਂ ਵਿਹਲੀਆਂ ਹੋ ਕੇ ਮੇਲਣਾਂ ਨੇ ਗਿੱਧੇ ਦਾ ਪਿੜ ਬੰਨ੍ਹ ਲਿਆ। ਹੋਰ ਕਈ ਕੁੜੀਆਂ ਬੁੜ੍ਹੀਆਂ ਵੀ ਗਿੱਧੇ ਵਿੱਚ ਆ ਗਈਆਂ। ਹਨੇਰਾ ਹੋ ਗਿਆ ਸੀ। ਨਾਨਕੀਆਂ ਨੇ ਰੇੜੀਏ ਵਾਲੇ ਮੁੰਡੇ ਤੋਂ ਰੇੜੀਆ ਬੰਦ ਕਰਵਾ ਦਿੱਤਾ। ਇੱਕ ਮੇਲਣ ਨੇ ਬੋਲੀ ਸ਼ੁਰੂ ਕੀਤੀ, ਗਿੱਧਿਆ ਪਿੰਡ ਵੜ ਵੇ, ਲਾਂਭ ਲਾਂਭ ਨਾ ਜਾਈਂ। ਗਿੱਧਿਆਂ ਦਾ ਖੜਾਕ ਪੈਣਾ ਸ਼ੁਰੂ ਹੋ ਗਿਆ। ਦੂਜੀ ਬੋਲੀ ਇੱਕ ਮੇਲਣ ਨੇ ਪਾਈ, ਗਾਧੀ ਉੱਤੇ ਬੈਠਾ ਪਾਣੀ ਲਾਵੇਂ ਵੇ ਕਮਾਦ ਨੂੰ, ਟੁੱਟ ਜਾਊਗੀ ਗਾਧੀ, ਬੈਠਾ ਰੋਵੇਂਗਾ ਮਜ਼ਾਜ਼ ਨੂੰ। ਤੀਜੀ ਬੋਲੀ ਇਸ ਬੋਲੀ ਨਾਲ ਜੁੜਦੀ ਵੀ ਉਸੇ ਮੇਲਣ ਨੇ ਪਾਈ, ਗਾਧੀ ਉੱਤੇ ਬੈਠਾ ਪਾਣੀ ਲਾਵੇਂ ਸ਼ੱਕਰਕੰਦੀ ਨੂੰ, ਸੁੱਟ ਦੇ ਪਾਣੀ ਵੇ ਨਾ ਮਾਰੀਂ ਆਸ਼ਕ ਬੰਦੀ ਨੂੰ। ਜੋਬਨ ਨੂੰ ਸਾਨ੍ਹ 'ਤੇ ਲਾ ਕੇ ਆਈਆਂ ਮੇਲਣਾਂ ਨੇ ਗਿੱਧਾ ਪਾ ਕੇ ਅਸਮਾਨ ਚੁੱਕ ਲਿਆ। ਇੱਕ ਹੋਰ ਮੇਲਣ ਨੇ ਸੱਸ ਤੋਂ ਔਖੀ ਹੋਈ ਨੇ ਬੋਲੀ ਰਾਹੀਂ ਗੁੱਭ ਗਵਾਟ ਕੱਢਿਆ, ਤੁਰਿਆ ਤੁਰਿਆ ਜਾਨਾਂ ਪਾਣੀ ਦੇ ਜੀਂ ਵੇ ਬਾਥੂ ਨੂੰ, ਮਾਂ ਤੇਰੀ ਕਮਜ਼ਾਤ ਵੇ ਕੀ ਆਖਾਂ ਤੇਰੇ ਬਾਪੂ ਨੂੰ। ਉਹਨਾਂ ਵੇਲਿਆਂ ਵਿੱਚ ਆਦਮੀਆਂ ਦਾ ਕੁੜੀਆਂ ਬੁੜ੍ਹੀਆਂ ਦੇ ਗਿੱਧੇ ਵਿੱਚ ਆਉਣਾ ਸਖ਼ਤ ਮਨ੍ਹਾ ਸੀ, ਪਰ ਵਿਆਹ ਵਿੱਚ ਆਏ ਪ੍ਰਾਹੁਣੇ ਧਰਾਹੁਣੇ ਕੋਠਿਆਂ 'ਤੇ ਬਨੇਰਿਆਂ ਉੱਤੇ ਮੰਜੇ ਡਾਹ ਕੇ ਬੈਠ ਕੇ ਗਿੱਧਾ ਵੇਖਣ ਲੱਗ ਜਾਂਦੇ। ਉਹਨਾਂ ਲਈ ਗਿੱਧਾ ਵੇਖਣਾ ਸਮਾਜ ਵਿੱਚ ਜਾਇਜ਼ ਸੀ। ਇਸ ਤਰ੍ਹਾਂ ਹੀ ਲੈਂਬਰ ਕੋਠੇ ਉੱਤੇ ਮੰਜੇ 'ਤੇ ਬੈਠਾ ਬਨੇਰੇ ਉੱਤੋਂ ਗਿੱਧਾ ਵੇਖ ਰਿਹਾ ਸੀ। ਦੋ ਮੁੰਡੇ ਮੂੰਹ ਸਿਰ ਵਲ੍ਹੇਟੀ ਉਸ ਕੋਲ ਵੀ ਬੈਠੇ ਸਨ। ਗਿੱਧੇ ਵਿੱਚ ਕਾਟੀ, ਜੈਲੋ ਤੇ ਨਿੰਮੋ ਉਸ ਦੀਆਂ ਸਾਲੀਆਂ ਵੀ ਗਿੱਧਾ ਪਾਈ ਜਾਂਦੀਆਂ ਸਨ। ਬਨੇਰੇ 'ਤੇ ਬੈਠਾ ਲੈਂਬਰ ਕਾਟੀ 'ਤੇ ਨਜ਼ਰ ਪੈ ਗਈ। ਕਾਟੀ ਨੇ ਬੋਲੀ ਪਾਈ, ਫੁੱਲਾਂ ਦੀ ਮੈਂ ਕਿਆਰੀ ਬੀਜੀ, ਚੁਗ ਚੁਗ ਝੋਲੀ ਪਾਵਾਂ, ਕੋਠੇ ਉਤਲੇ ਦਾ ਲੈ ਲਓ ਰਾਜ਼ੀਨਾਮਾ। ਗਿੱਧੇ ਦੇ ਖੜਾਕ ਵਿੱਚ ਕਾਟੀ ਤੇ ਜੈਲੋ ਨੱਚਦੀਆਂ ਹੋਈਆਂ ਦੂਹਰੀਆਂ ਹੋ ਹੋ ਜਾਂਦੀਆਂ ਸਨ। ਅਗਲੀ ਬੋਲੀ ਜੈਲੋ ਨੇ ਪਾਈ, ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਵੇਖਦਾ। ਨਾਲ ਜੁੜਦੀ ਬੋਲੀ ਨਿੰਮੋ ਨੇ ਪਾਈ, ਤੂੰ ਹੀ ਮੇਰੀ ਬਾਜੀ ਨੀ ਮੈਂ ਤੇਰੇ ਕੰਨੀਂ ਵੇਖਦਾ। ਲੈਂਬਰ ਦੀ ਬਨੇਰੇ 'ਤੇ ਬੈਠੇ ਗਿੱਧਾ ਵੇਖਦੇ ਦੀ ਪੀਨਕ ਲੱਗ ਗਈ। ਕੋਠੇ ਉਤਲਾ ਕੋਠੇ ਉਤਲਾ ਕੌਣ ਨੌਜਵਾਨ ਮਰਦ, ਜਿਸ ਨੇ 25-26 ਹਾੜ੍ਹ ਸਿਆਲ ਵੇਖ ਲਏ ਸਨ, ਉਸ ਨੂੰ ਸਾਹਿਤ ਦੀਆਂ ਪੜ੍ਹੀਆਂ ਹੋਈਆਂ ਕਿਤਾਬਾਂ ਦੀ ਯਾਦ ਆ ਗਈ। ਪੰਜਾਬੀ ਦੇ ਲੇਖਕਾਂ ਦੀਆਂ ਕਿਤਾਬਾਂ ਵਿਚਲੀਆਂ ਬੋਲੀਆਂ ਇੱਕ ਇੱਕ ਕਰਕੇ ਉਸ ਦੇ ਜ਼ਿਹਨ ਵਿੱਚੋਂ ਲੰਘ ਗਈਆਂ। ਕਈ ਨਿੰਮੋ ਤੇ ਜੈਲੋ ਵਰਗੀਆਂ ਅਨੇਕਾਂ ਹੀ ਕੁੜੀਆਂ ਉਸ ਨੇ ਵੇਖੀਆਂ ਸਨ। ਇਹ ਸਾਡਾ ਸਮਾਜ ਨੌਜਵਾਨ ਕੁੜੀਆਂ ਵੱਲੋਂ ਵਿਆਹਾਂ ਵਿੱਚ ਕਿਵੇਂ ਆਪਣੇ ਅੱਲ੍ਹੜ ਵਲਵਲੇ ਸਾਂਝੇ ਕਰਨ ਦੀ ਇਜਾਜ਼ਤ ਦਿੰਦਾ ਹੈ। ਉਹ ਕਿਵੇਂ ਖੁੱਲ੍ਹ ਕੇ ਇੱਕ ਗੈਰ ਮਰਦ ਨਾਲ ਆਪਣੇ ਜਜ਼ਬਾਤ ਸਾਂਝੇ ਕਰਦੀਆਂ ਹਨ। ਕੱਲ੍ਹ ਨੂੰ ਇਹਨਾਂ ਕੁੜੀਆਂ ਦੀ ਵੀ ਰੁੱਤ ਆਉਣ ਉੱਤੇ ਸ਼ਾਦੀ ਹੋ ਜਾਵੇਗੀ। ਇਹ ਕਿਸੇ ਹੋਰ ਮਰਦ ਦੀ ਜਾਇਦਾਦ ਬਣ ਜਾਣਗੀਆਂ। ਫਿਰ ਜ਼ਿੰਦਗੀ ਵਿੱਚ ਤਾਂ ਇਹਨਾਂ ਨੇ ਮੇਰੇ ਨਾਲ ਜ਼ੁਬਾਨ ਵੀ ਸਾਂਝੀ ਨਹੀਂ ਕਰਨੀ। ਫਿਰ ਕੀ ਹੋ ਜਾਵੇਗਾ ਇਹਨਾਂ ਨੂੰ? ਅੱਜ ਇਹ ਇੱਕ ਗੈਰ ਮਰਦ ਨਾਲ ਕਿੰਨੀਆਂ ਖੁੱਲ੍ਹ ਕੇ ਗੱਲਾਂ ਕਰਦੀਆਂ ਹਨ। ਫਿਰ ਜੇ ਕਦੇ ਕਿਸੇ ਸਮੇਂ ਜ਼ਿੰਦਗੀ ਦੇ ਕਿਸੇ ਮੋੜ 'ਤੇ ਮਿਲ ਜਾਣ ਤਾਂ ਕਾਹਤੋਂ ਘਾਊਂ-ਮਾਊਂ ਹੋ ਜਾਣਗੀਆਂ? ਇਹਨਾਂ ਸਵਾਲਾਂ ਦੇ ਜਵਾਬ ਉਹ ਆਪਣੇ ਅੰਦਰੋਂ ਹੀ ਤਲਾਸ਼ ਰਿਹਾ ਸੀ। ਉਸ ਨੂੰ ਪਤਾ ਹੀ ਨਾ ਲੱਗਿਆ ਕਦੋਂ ਗਿੱਧਾ ਖ਼ਤਮ ਹੋ ਗਿਆ ਸੀ। ਪਤਾ ਤਦੇ ਹੀ ਲੱਗਿਆ ਜਦੋਂ ਕੋਠੇ 'ਤੇ ਆ ਕੇ ਰੁਲਦੂ ਉਸ ਦਾ ਮੋਢਾ ਹਲੂਣ ਕੇ ਆਖ ਰਿਹਾ ਸੀ, "ਲੈਂਬਰ ਸਿਆਂ, ਆ ਚੱਲੀਏ, ਤੇਰਾ ਬਿਸਤਰਾ ਕੀਤਾ ਪਿਆ ਹੈ।" ਕੋਠੇ ਵਾਲੇ ਮੰਜੇ ਤੋਂ ਉੱਠ ਕੇ ਉਹ ਰੁਲਦੂ ਦੇ ਮਗਰ ਤੁਰ ਪਿਆ। ਵਿਆਹ ਵਾਲਿਆਂ ਨੇ ਕਿਰਾਏ 'ਤੇ ਲਿਆਏ ਗੈਸ ਜਗਾ ਲਏ ਸਨ। ਇਹਨਾਂ ਗੈਸਾਂ ਵਿੱਚ ਮਿੱਟੀ ਦਾ ਤੇਲ ਪੈਂਦਾ ਸੀ। ਇਹਨਾਂ ਵਿੱਚ ਪੰਪ ਨਾਲ ਹਵਾ ਭਰੀ ਜਾਂਦੀ ਸੀ। ਵਿਚਕਾਰ ਇੱਕ ਚਿੱਟਾ ਜਿਹਾ ਲਾਟੂ ਗੈਸ ਨਾਲ ਜਗ ਪੈਂਦਾ ਤੇ ਬਹੁਤ ਰੌਸ਼ਨੀ ਦਿੰਦਾ। ਰੁਲਦੂ ਘਰੇ ਹੀ ਥਾਲ ਵਿੱਚ ਰੋਟੀ ਲੈ ਆਇਆ ਸੀ। ਉਹਨਾਂ ਦੋਵਾਂ ਸਾਲੇ ਭਣੋਈਏ ਨੇ ਖਾ ਲਈ ਸੀ। ਰੁਲਦੂ ਨੇ ਬਿਸਤਰੇ ਕੋਠੇ ਉੱਪਰ ਹੀ ਲੈ ਆਂਦੇ ਸਨ। ਉਹ ਸਾਲਾ ਭਣੋਈਆ ਉੱਥੇ ਹੀ ਸੌਂ ਗਏ। ਸਵੇਰ ਹੋਈ, ਸਾਰੇ ਮੇਲ-ਗੇਲੀ ਸਦੇਹਾਂ ਹੀ ਜਾਗ ਪਏ। ਵਿਆਹ ਵਾਲੇ ਮੁੰਡੇ ਦੀ ਨਹਾਈ-ਧੋਈ ਕਰਨ ਲੱਗੇ। ਲੈਂਬਰ ਵੀ ਸਦੇਹਾਂ ਹੀ ਜਾਗ ਪਿਆ। ਉਹ ਸਾਰੇ ਬਾਹਰ ਜਾ ਕੇ ਆ ਕੇ ਚਾਹ-ਪਾਣੀ ਜੰਝ ਦੀ ਤਿਆਰੀ ਕਰਨ ਲੱਗੇ। ਰੋਟੀ ਕਿਸੇ ਨੇ ਖਾਧੀ, ਕਿਸੇ ਨੇ ਨਾ ਖਾਧੀ। ਦੁਪਹਿਰ ਮਗਰੋਂ ਮੁੰਡੇ ਨੂੰ ਤਣੀ ਥੱਲੇ ਵਿਦਾ ਕਰਕੇ ਡੇਰੇ ਮੱਥਾ ਟਿਕਾਇਆ। ਸਾਰੀ ਜੰਝ ਇੱਕ ਮੂੰਹ ਵਾਲੀ ਲਾਰੀ ਵਿੱਚ ਬੈਠ ਕੇ ਮੁੰਡੇ ਨੂੰ ਵਿਆਹੁਣ ਚਲੀ ਗਈ। ਅਗਲੇ ਦਿਨ ਸ਼ਾਮ ਤੱਕ ਮੁੰਡੇ ਨੂੰ ਵਿਆਹ ਕੇ ਉਹ ਮੌੜਾਂ ਆ ਗਏ। ਵਿਆਹ ਵਾਲਿਆਂ ਨੇ ਸਾਰੇ ਰੰਗ ਤਮਾਸ਼ੇ ਕੀਤੇ। ਰਾਤ ਭਰ ਲਾਊਡ ਸਪੀਕਰ ਵੱਜਿਆ। ਸੁਬਾਹ ਸਪੀਕਰ ਵਾਲਾ ਭਾਈ ਵੀ ਘਰ ਵਾਲਿਆਂ ਨੇ ਹਿਸਾਬ ਕਰਕੇ ਤੋਰ ਦਿੱਤਾ। ਬਾਕੀ ਲੋਕ ਜੋ ਵਿਆਹ ਆਏ ਹੋਏ ਸੀ, ਉਹ ਵੀ ਵਾਪਸੀ ਲਈ ਤਿਆਰ ਹੋ ਗਏ ਸਨ। ਲੈਂਬਰ ਤੇ ਸ਼ਰਨਜੀਤ ਵੀ ਆਪਣੇ ਪਿੰਡ ਨੂੰ ਤਿਆਰ ਹੋਣ ਲੱਗ ਪਏ। ਉਹਨਾਂ ਦੋਵਾਂ ਨੇ ਵੀ ਚਾਹ ਪੀ ਲਈ ਸੀ। ਦੋ-ਦੋ ਵੇਸਣੀਆਂ ਰੋਟੀਆਂ ਵੀ ਦਹੀਂ ਨਾਲ ਖਾ ਲਈਆਂ। ਸ਼ਰਨਜੀਤ ਦੀ ਚਾਚੀ, ਵਿਆਹ ਵਾਲੇ ਮੁੰਡੇ ਦੀ ਮਾਂ, ਗੱਜ ਮੂਕੇ ਵਿੱਚ ਉਹਨਾਂ ਦੀ ਭਾਜੀ ਫੜਾ ਗਈ। ਇਤਨੇ ਚਿਰ ਵਿੱਚ ਹੀ ਰੁਲਦੂ ਵਿਆਹ ਵਾਲੇ ਘਰੋਂ ਵਿਹਲਾ ਹੋ ਕੇ ਘਰ ਆ ਗਿਆ ਸੀ। ਉਹ ਲੈਂਬਰ ਨੂੰ ਅੰਦਰ ਸੁਆਤ ਵਿੱਚ ਲੈ ਗਿਆ। ਲੈਂਬਰ ਨੂੰ ਕੁਰਸੀ 'ਤੇ ਬਹਾ ਲਿਆ ਤੇ ਆਪ ਮੰਜੇ 'ਤੇ ਬੈਠ ਗਿਆ। ਰੁਲਦੂ ਬੋਲਿਆ।
ਲੈਂਬਰ ਸਿਆਂ, ਤੇਰੇ ਨਾਲ ਇੱਕ ਗੱਲ ਕਰਨੀ ਹੈ। ਦੱਸੋ ਜੀ, ਲੈਂਬਰ ਬੜੇ ਪ੍ਰੇਮ ਨਾਲ ਬੋਲਿਆ। ਦੇਖ, ਮੈਂ 5 ਜਮਾਤਾਂ ਪੜ੍ਹਿਆ ਹਾਂ। ਮੈਨੂੰ ਕਿਸੇ ਲਿਹਾਜ਼ ਵਾਲੇ ਨੇ ਸਰਕਾਰੀ ਨੌਕਰੀ 'ਤੇ ਲਵਾ ਦਿੱਤਾ ਸੀ, ਬੇਲਦਾਰ। ਕੰਮ ਤਾਂ ਦਿਹਾੜੀਆਂ ਵਾਲਾ ਹੀ ਹੈ, ਪਰ ਹੈ ਮੌਜ। ਮਹੀਨੇ ਦੇ ਮਹੀਨੇ ਤਨਖਾਹ ਮਿਲ ਜਾਂਦੀ ਹੈ, ਐਤਵਾਰ ਦੀ ਛੁੱਟੀ ਹੁੰਦੀ ਹੈ। ਮੀਂਹ ਜਾਵੇ ਵਾ ਜਾਵੇ, ਦਿਹਾੜੀ ਤਾਂ ਪੈ ਹੀ ਜਾਂਦੀ ਹੈ। ਸਰਕਾਰ ਕੁਝ ਰੁਪਈਏ ਰਿਟਾਇਰ ਹੋਣ 'ਤੇ ਵੀ ਦਿੰਦੀ ਹੈ, ਉਸ ਨਾਲ ਬੁਢਾਪਾ ਚੰਗਾ ਲੰਘ ਜਾਂਦਾ। ਇਸ ਲਈ ਤੂੰ ਸਰਕਾਰੀ ਨੌਕਰੀ ਕਰ ਲੈ। ਤੂੰ ਤਾਂ 9 ਜਮਾਤਾਂ ਪੜ੍ਹਿਆ, ਤੈਨੂੰ ਸਗੋਂ ਛੇਤੀ ਨੌਕਰੀ ਮਿਲੂ। ਐਂ ਸਮਝ ਲੈ ਅੱਜ ਸ਼ਨਿੱਚਰਵਾਰ ਹੈ, ਸੋਮਵਾਰ ਨੂੰ ਤੇਰੇ ਕੋਲ ਪਿੰਡ ਜਾਣੀ ਬੁਰਜ ਕਲਾਂ ਆਵਾਂਗਾ। ਆਪਣੇ ਸਰਟੀਫਿਕੇਟ ਵਗੈਰਾ ਆਪਣੇ ਹੱਥ 'ਚ ਰੱਖੀਂ, ਆਪਾਂ ਸ਼ਹਿਰ ਚੱਲਾਂਗੇ। ਨਾਲੇ ਤਾਂ ਤੇਰਾ ਨਾਂ ਰੁਜ਼ਗਾਰ ਦਫ਼ਤਰ ਦਰਜ ਕਰਾ ਆਵਾਂਗੇ, ਨਾਲੇ ਭਲਾਈ ਅਫਸਰ ਦੇ ਦਫ਼ਤਰ ਦਰਜ ਕਰਾ ਆਵਾਂਗੇ। ਲਗਭਗ ਸਾਲ ਕੁ ਮਗਰੋਂ ਨੌਕਰੀ ਦੇ ਕਾਰਡ ਆਉਣ ਲੱਗ ਪੈਣਗੇ। ਕਿਧਰੇ ਆਪਾਂ ਕੋਈ ਇੰਤਜ਼ਾਮ ਕਰ ਲਵਾਂਗੇ, ਤੈਨੂੰ ਨੌਕਰੀ ਮਿਲ ਜਾਏਗੀ। ਇੱਕ ਵਾਰੀ ਹੱਥ ਅੜਕ ਜੇ ਫਿਰ ਕੋਈ ਨਹੀਂ ਪਰਵਾਹ ਹੁੰਦੀ। ਰੁਲਦੂ ਦੀ ਗੱਲ ਸੁਣ ਕੇ ਲੈਂਬਰ ਵੀ ਖੁਸ਼ ਹੋ ਗਿਆ। ਉਹ ਬੋਲਿਆ, ਚੰਗਾ, ਮੈਂ ਸਰਟੀਫਿਕੇਟ ਭਾਲ ਕੇ ਹੱਥ ਥੱਲੇ ਰੱਖ ਲਵਾਂਗਾ। ਸੋਮਵਾਰ ਮੈਂ ਸਦੇਹਾਂ ਹੀ ਆ ਜਾਵਾਂਗਾ, ਫਿਰ ਆਪਾਂ ਸ਼ਹਿਰ ਲਾਗੇ ਚੱਲਾਂਗੇ। ਰੁਲਦੂ ਨੇ ਲੈਂਬਰ ਨੂੰ ਪੱਕਾ ਕਰ ਦਿੱਤਾ। ਫਿਰ ਉਹ ਸਾਈਕਲ ਚੁੱਕ ਕੇ ਆਪਣੀ ਡਿਊਟੀ ਤੇ ਚਲਿਆ ਗਿਆ। ਲੈਂਬਰ ਤੇ ਸ਼ਰਨਜੀਤ ਤਿਆਰ ਹੋ ਕੇ ਆਪਣੀ ਭਾਜੀ ਸਾਂਭ ਕੇ ਕੱਪੜੇ ਬੈਗ ਤੇ ਝੋਲੇ ਵਿੱਚ ਪਾ ਕੇ ਆਪਣੇ ਪਿੰਡ ਨੂੰ ਰਵਾਨਾ ਹੋ ਗਏ। ਲੈਂਬਰ ਦੀ ਸੱਸ ਉਹਨਾਂ ਨੂੰ ਫਿਰਨੀ ਤੱਕ ਵਿਦਾ ਕਰਨ ਆਈ। ਲੈਂਬਰ ਤੇ ਸ਼ਰਨਜੀਤ ਸਾਈਕਲ ਤੇ ਆਪਣੇ ਪਿੰਡ ਪਹੁੰਚ ਗਏ। ਜਾਗਰ ਆਪਣੇ ਖੋਲੇ ਵਿੱਚ ਆ ਡਿੱਗਿਆ ਸੀ। ਜਿਵੇਂ-ਜਿਵੇਂ ਵਿਹੜੇ ਵਿੱਚ ਪਤਾ ਲੱਗਦਾ ਗਿਆ, ਤਿਵੇਂ-ਤਿਵੇਂ ਬੰਦੇ ਬੁੜੀਆਂ ਉਸ ਦਾ ਪਤਾ ਲੈਣ ਲਈ ਆਈ ਗਏ। ਜਿੰਨੀ ਕਿਸੇ ਨੂੰ ਅਕਲ ਸੀ, ਉਸ ਮੁਤਾਬਕ ਆਪਣੀ-ਆਪਣੀ ਗੱਲ ਕਰੀ ਗਏ। ਚੂੜੂ ਅਮਲੀ ਤਾਂ ਵਿਹਲਾ ਸੀ, ਉਹ ਬਹੁਤਾ ਜਾਗਰ ਦੇ ਘਰੇ ਹੀ ਰਹਿੰਦਾ। ਗਗਨਾ ਤੇ ਤੇਜੂ ਆਪਣੇ ਘਰ ਦਾ ਕੰਮ ਮੁਕਾ ਕੇ ਉਸ ਦੇ ਘਰੇ ਜ਼ਰੂਰ ਆਉਂਦੇ। ਵਿਹੜੇ ਵਿੱਚੋਂ ਨੰਦਕੁਰ ਦਾ ਭਰਾ ਵੀ ਇੱਥੇ ਆਇਆ ਹੋਇਆ ਸੀ। ਨੰਦੂ ਉਸ ਦਾ ਨਾਂ ਸੀ। ਉਹ ਵੀ ਮਗਜ਼ਾਲੀ ਮਾਰਨ ਉੱਥੇ ਆ ਜਾਂਦਾ। ਨੰਦਕੁਰ ਨਾਲ ਪ੍ਰੀਤੋ ਖੇਤਾਂ 'ਚੋਂ ਪੱਠੇ ਖੋਤਣ ਜਾਂਦੀ ਹੁੰਦੀ ਸੀ। ਇੱਕ ਰਾਤ ਕੱਟੀ ਜਾਗਰ ਨੇ, ਦੂਜਾ ਦਿਨ ਚੜ੍ਹਿਆ ਰੋਟੀ ਚਾਹ ਉਸਦੇ ਮੇਲੀ-ਗੇਲੀ ਉਸਨੂੰ ਦੇਈ ਗਏ। ਜਿਸ ਨੂੰ ਪਤਾ ਲੱਗਦਾ ਕਿ ਜਾਗਰ ਆ ਗਿਆ ਹੈ, ਉਹੀ ਵੇਲੇ ਕੁਵੇਲੇ ਉਸ ਨਾਲ ਦੁੱਖ ਸਾਂਝਾ ਕਰਨ ਆਉਂਦਾ। ਜਾਗਰ ਕੋਲ ਤਕਰੀਬਨ ਸਾਰੇ ਬੈਠੇ ਸਨ। ਧੰਨੋ ਜਾਗਰ ਦੀ ਸੁਆਤ ਵਿੱਚ ਆ ਗਈ। ਇਹ ਧੰਨੋ ਵੀ ਕਦੇ-ਕਦੇ ਨੰਦਕੁਰ ਤੇ ਪ੍ਰੀਤੋ ਨਾਲ ਪੱਠੇ ਖੋਤਣ ਜਾਂਦੀ ਹੁੰਦੀ ਸੀ। ਉਹ ਆਉਣ ਸਾਰ ਬੋਲੀ, ਵੇ ਜਾਗਰਾ, ਆ ਗਿਆ ਤੂੰ? ਕਿਵੇਂ ਐ, ਰਾਜੀ ਖੁਸ਼ੀ ਐ? ਹਾਂ ਭਾਬੀ, ਰਾਜੀ ਖੁਸ਼ੀ ਐ। ਠੀਕ ਐ, ਰੱਬ ਜਿੱਥੇ ਰੱਖਦਾ ਉੱਥੇ ਹੀ ਰਹਿਣਾ ਪੈਂਦਾ।
ਤੇ ਪ੍ਰੀਤੋ ਨਹੀਂ ਆਈ? ਭਾਵੇਂ ਲੋਕਾਂ ਕੋਲੋਂ ਮੂੰਹੋਂ ਮੂੰਹ ਸੁਣ ਲਿਆ ਸੀ, ਪਰ ਬੁੜ੍ਹੀਆਂ ਵਾਲੀ ਮੱਤ ਕਰਕੇ ਜ਼ਖ਼ਮ 'ਤੇ ਡੱਕਾ ਲਾਉਣੋਂ ਨਾ ਟਲੀ। ਉਹ ਤਾਂ ਭਾਬੀ ਮਰ ਗਈ। ਆਖ ਕੇ ਜਾਗਰ ਛੱਤ ਵੱਲ ਟਿਕਟਿਕੀ ਲਾ ਕੇ ਵੇਖਣ ਲੱਗ ਪਿਆ। ਨੀ ਹਾਏ ਨੀ ਹਾਏ, ਤੇਰੇ ਅਸਮਾਨੋਂ ਬਿਜਲੀ ਪਵੇ। ਪਾਪਣੇ, ਤੂੰ ਐਡਾ ਵੱਡਾ ਪਾਪ ਕੀਤਾ। ਤੈਨੂੰ ਦੋਹੀਂ ਜਹਾਨੀਂ ਢੋਈ ਨਾ ਮਿਲੇ। ਵੇ ਜਾਗਰਾ, ਉਹਦੀ ਭੂਆ ਦਾ ਜਵਾਈ ਨਿੱਤ ਸੜਕ 'ਤੇ ਲੰਘਦਾ ਸੀ ਤੇ ਉਹ ਨਿੱਤ ਸੜਕ 'ਤੇ ਖੜ੍ਹ ਕੇ ਉਹਦੇ ਨਾਲ ਗੱਲਾਂ ਕਰਦੀ ਸੀ। ਮੈਂ ਤਾਂ ਪਹਿਲਾਂ ਹੀ ਸ਼ੱਕ ਕਰ ਗਈ ਸੀ ਵੀ ਇਹ ਠੀਕ ਨਹੀਂ। ਤੇ ਤੂੰ ਉਸ ਵੇਲੇ ਮੇਰੇ ਕੋਲ ਇਹ ਗੱਲ ਕਿਉਂ ਨਾ ਦੱਸੀ? ਅੱਜ ਭੌਂਕਦੀ ਏਂ। ਵੇ ਐਂ ਕੀ ਪਤਾ ਸੀ, ਧੰਨੋ ਬੇਸ਼ਰਮ ਜਿਹੀ ਹੁੰਦੀ ਢੈਲੀ ਪੈ ਗਈ ਸੀ। ਅੱਜ ਤੂੰ ਕਿਉਂ ਆਖੀ ਜਾਨੀ ਐ? ਓਦੇਂ ਦੀ ਤੇਰੀ ਜ਼ੁਬਾਨ ਵੱਢੀ ਸੀ? ਜਾਗਰ ਦੁਖੀ ਹੋਇਆ ਉਸ ਨੂੰ ਇੰਜ ਬੋਲ ਰਿਹਾ ਸੀ। ਧੰਨੋ ਨੇ ਉੱਥੋਂ ਖਿਸਕਣਾ ਹੀ ਠੀਕ ਸਮਝਿਆ ਤੇ ਉਹ ਖਿਸਕ ਗਈ। ਜ਼ਖ਼ਮ ਛੇੜ ਕੇ ਕੀ ਮਿਲੂ? ਹੁਣ ਸਭ ਨੂੰ ਪਤਾ ਤਾਂ ਹੈ ਕਿ ਜੋ ਅਣਹੋਣੀ ਹੋ ਗਈ ਤੇ ਤੀਵੀਆਂ ਦੀ ਜਾਤ ਚੰਦਰੀ, ਜਿਹੜੀ ਕੀਤੇ ਹੋਏ ਕੌਲ ਵਿਸਾਰੇ। ਨੰਦਕੁਰ ਦਾ ਭਰਾ ਚੰਦੂ ਬੋਲਿਆ, ਓ ਜਾਗਰਾ, ਜਦੋਂ ਬੰਦੇ ਜਾਂ ਬੁੜ੍ਹੀ ਨੂੰ ਪੁੱਠੀ ਮੱਤ ਰੱਬ ਦਿੰਦਾ ਹੈ ਤਾਂ ਉਸ ਦੇ ਸਾਰੇ ਦੀ ਗੱਲ ਨਹੀਂ ਰਹਿੰਦੀ। ਐਨੇ ਜਣੇ ਬੈਠੇ ਹੋ, ਮੇਰੀ ਗੱਲ ਯਾਦ ਰੱਖਿਓ, ਜਿਸ ਵੇਲੇ ਉਸ ਆਦਮੀ ਦਾ ਜੀਅ ਲਹਿ ਗਿਆ, ਗੁਜ਼ਾਰਾ ਹੋਣਾ ਔਖਾ ਹੋ ਗਿਆ, ਤਾਂ ਉਹੀ ਆਦਮੀ ਉਸ ਨੂੰ ਕੁੱਟਣ ਲੱਗ ਪਵੇਗਾ। ਇੱਕ ਦੋ ਜਵਾਕ ਹੋ ਗਏ ਤਾਂ ਉਸ ਨੂੰ ਪਾਲਣੇ ਔਖੇ ਹੋ ਜਾਣਗੇ। ਸਦਾ ਸਦਾ ਤਾਂ ਕੋਈ ਨੌਜਵਾਨ ਨਹੀਂ ਰਹਿੰਦਾ। ਇਹ ਗੱਲ ਯਾਦ ਰੱਖਿਓ, ਉਹੀ ਪ੍ਰੀਤੋ ਇਸੇ ਜਾਗਰ ਦੇ ਦਰ 'ਤੇ ਆ ਕੇ ਡਿੱਗੀ ਤਾਂ ਨਾ ਮੇਰਾ ਨਾਂ ਬਦਲਾ ਦਿਓ। ਤੁਸੀਂ ਇੱਥੇ ਹੋ, ਇੱਥੇ ਹੀ ਮੈਂ ਹਾਂ। ਜਾਗਰ ਇੱਕਦਮ ਬੋਲਿਆ, ਜੇ ਬਾਈ ਆ ਵੀ ਗਈ ਨਾ, ਮੈਂ ਫੜ ਕੇ ਇੱਕ ਤਾਂ ਉਹਦਾ ਨੱਕ ਵੱਢੂੰ, ਇੱਕ ਕੰਨ ਜੜ੍ਹਾਂ ਚੋਂ ਵੱਢੂੰ ਤੇ ਫੇਰ ਕਹੂੰਗਾ ਜਿੱਥੇ ਮਰਜ਼ੀ ਤੁਰੀ ਫਿਰ। ਸਾਰੇ ਆਪਣੀ ਆਪਣੀ ਮੱਤ ਮੁਤਾਬਕ ਬੋਲੀ ਗਏ। ਇਤਨੇ ਚਿਰ ਵਿੱਚ ਲੈਂਬਰ ਵੀ ਜਾਗਰ ਦੇ ਘਰੇ ਅੰਦਰ ਆ ਗਿਆ। ਬੋਲਿਆ, ਕਿਉਂ ਜਾਗਰ ਚਾਚਾ, ਰਾਜੀ ਖੁਸ਼ੀ ਐਂ? ਜਾਗਰ ਬੋਲਿਆ, ਹਾਂ ਸ਼ੇਰਾ ਲੈਂਬਰਾ, ਠੀਕ ਆ, ਬਹਿ ਜਾ। ਉਹ ਪੀੜ੍ਹੀ ਚੁੱਕ ਲਿਆ, ਇੱਥੇ ਮੇਰੇ ਕੋਲ ਬਹਿ ਜਾ। ਆਖ ਕੇ ਜਾਗਰ ਰੋਣ ਲੱਗ ਪਿਆ। ਫਿਰ ਲੈਂਬਰ ਨੇ ਉਸ ਦਾ ਦਿਲ ਧਰਾਉਣਾ ਸ਼ੁਰੂ ਕੀਤਾ। ਓ ਚਾਚਾ, ਗੱਲ ਸੁਣ, ਭਾਵੀ ਤਾਂ ਵੱਡਿਆਂ ਵੱਡਿਆਂ ਰਾਜੇ ਰਾਣੀਆਂ ਤੇ ਬੀਤ ਜਾਂਦੀ ਐ, ਆਪਾਂ ਕਿਹਦੇ ਵਿਚਾਰੇ ਆਂ? ਕੋਈ ਗੱਲ ਨਹੀਂ, ਦਿਲ ਰੱਖ, ਅਸੀਂ ਸਾਰੇ ਤੇਰੇ ਨਾਲ ਆਂ। ਉਸਨੇ ਬੈਠਿਆਂ ਵੱਲ ਇਸ਼ਾਰਾ ਕੀਤਾ। ਮੈਂ ਪਰਸੋਂ ਨਾ ਸ਼ਹਿਰ ਜਾਣਾ ਕਿਸੇ ਕੰਮ, ਤੈਨੂੰ ਉਹੀ ਹੋਮੋਪੈਥੀ ਦੀ ਦਵਾਈ ਲਿਆ ਕੇ ਫਿਰ ਦੇਵਾਂਗਾ, ਉਹ ਖਾਈ ਜਾਵੀਂ।
ਜ਼ਰੂਰ ਲਿਆ ਕੇ ਦੇਵੀਂ ਓਏ ਸ਼ੇਰਾ, ਉਹਦੇ ਨਾਲ ਤਾਂ ਮੈਨੂੰ ਕਾਫੀ ਫਾਇਦਾ ਰਹਿੰਦਾ, ਦਰਦ ਹੋਣੋਂ ਹਟ ਗਿਆ ਓਏ ਪੁੱਤ, ਰੱਬ ਤੇਰੀ ਉਮਰ ਵੱਡੀ ਕਰੇ ਦਾਤਾ। ਜਾਗਰ ਅਸੀਸਾਂ ਦੇਣ ਲੱਗ ਪਿਆ। ਚੂੜੂ ਅਮਲੀ ਤੇ ਗਗਨਾ ਬਾਹਰ ਚੁੱਲ੍ਹੇ ਤੇ ਚਾਹ ਧਰਨ ਲੱਗ ਪਏ। ਲੈਂਬਰ ਉੱਠ ਕੇ ਜਾਣ ਲੱਗਿਆ। ਜਾਗਰ ਬੋਲਿਆ, ਓਏ ਸ਼ੇਰਾ, ਚਾਹ ਪੀ ਕੇ ਜਾਈਂ। ਬਸ ਚਾਚਾ, ਜਿਉਂਦੇ ਰਹੋ। ਤੇ ਲੈਂਬਰ ਉਸ ਦੇ ਘਰੋਂ ਚਲਿਆ ਗਿਆ। ਜਦ ਲੈਂਬਰ ਚਲਿਆ ਗਿਆ ਤਾਂ ਨੰਦੂ ਬੋਲਿਆ, ਬਈ ਮੁੰਡਾ ਤਾਂ ਸ਼ਰੀਫ ਲੱਗਦਾ ਹੈ। ਚੂੜੂ ਅਮਲੀ ਬੋਲਿਆ, 10 ਜਮਾਤਾਂ ਪੜ੍ਹਿਆ ਹੋਇਆ ਹੈ, ਕੋਈ ਮਖੌਲ ਹੈ? ਇੰਨਾ ਸਿਆਣਾ ਹੋ ਕੇ ਵੀ ਭਲੇ ਦੇ ਕੰਮ ਕਰਦਾ। ਇਹਨੂੰ ਜਾਗਰ ਨੂੰ ਦਵਾਈ ਲਿਆ ਕੇ ਦਿੰਦਾ, ਪੈਸੇ ਨਹੀਂ ਲੈਂਦਾ, ਆਪਦੇ ਕੋਲੋਂ ਖਰਚ ਕਰ ਦਿੰਦਾ। ਜਿਹੜਾ ਕੋਈ ਪੁੰਨ ਕਰਦਾ ਭਰਾਵੋ, ਦਰਗਾਹ 'ਚ ਹਰਾ ਹੁੰਦਾ। ਨੰਦੂ ਨੇ ਕਿਹਾ। ਫਿਰ ਉਹ ਸਾਰੇ ਚਾਹ ਪੀਣ ਲੱਗ ਪਏ। ਜਾਗਰ ਕੋਲੇ ਸਾਰੇ ਜਣੇ ਇਕੱਠੇ ਹੋ ਜਾਂਦੇ, ਕੋਈ ਆਪਦੀ ਸੁਣਾਉਂਦਾ, ਕੋਈ ਦੂਜੇ ਦੀ ਸੁਣਾਉਂਦਾ। ਇੱਕ ਦਿਨ ਨੰਦੂ ਨੇ ਜਾਗਰ ਨੂੰ ਸਲਾਹ ਦਿੱਤੀ ਤੇ ਕਿਹਾ, ਓਏ ਗੱਲ ਸੁਣ ਜਾਗਰਾ, ਤੈਨੂੰ ਇੱਕ ਸਲਾਹ ਦੇਵਾਂ? ਤੂੰ ਨਾ ਇੱਥੇ ਆਪਦੇ ਘਰੇ ਗੱਦੀ ਬਣਾ ਲੈ, ਸਹਾਰਨਪੁਰ ਵਾਲੇ ਪੀਰ ਦੀ ਗੱਦੀ ਬਣਾ ਲੈ। ਮੈਂ ਇੱਕ ਪੀਰ ਦੇ ਸੇਵਕ ਨੂੰ ਜਾਣਦਾ ਹਾਂ, ਮੈਂ ਉਸ ਮੁਸਲਮਾਨ ਨੂੰ ਇੱਥੇ ਲੈ ਆਵਾਂਗਾ, ਤੂੰ ਉਸ ਨੂੰ ਗੁਰੂ ਧਾਰ ਲਵੀਂ, ਉਹ ਤੈਨੂੰ ਗੱਦੀ ਬਖਸ਼ ਜਾਵੇਗਾ, ਤੈਨੂੰ ਗੁਰਮੰਤਰ ਵੀ ਦੱਸ ਦੇਵੇਗਾ। ਤੂੰ ਪੁੱਛਾਂ ਦੇਣ ਲੱਗ ਜਾ, ਤੇਰੀ ਗੱਦੀ ਤੇ ਸੁੱਖਣਾ ਸੁੱਖਣ ਲੋਕ ਤੇ ਬੁੜੀਆਂ ਆਉਣ ਲੱਗ ਜਾਣਗੀਆਂ, ਤੇਰੀ ਗੱਦੀ ਉੱਤੇ ਚਾਰ ਛਿੱਲੜ ਵੀ ਆਉਣ ਲੱਗ ਜਾਣਗੇ, ਮੌਜ ਕਰੇਗਾ ਮੌਜ। ਐਵੇਂ ਲੋਕਾਂ ਦੇ ਹੱਥਾਂ ਬੰਨੀ ਨਹੀਂ ਝਾਕੇਗਾ, ਚੜ੍ਹਾਵਾ ਵਧੀਆ ਚੜ੍ਹਿਆ ਕਰੇਗਾ। ਜਾਗਰ ਨੂੰ ਉਸ ਦੀ ਇਹ ਸਲਾਹ ਬਹੁਤ ਵਧੀਆ ਲੱਗੀ। ਉਸਨੇ ਨੰਦੂ ਨੂੰ ਕਿਹਾ, ਐਂ ਕਰ ਫਿਰ, ਥੋੜ੍ਹੀਆਂ ਇੱਟਾਂ ਦਾ ਇੰਤਜ਼ਾਮ ਕਰ, ਇੱਕ ਬੋਰੀ ਸੀਮਿੰਟ ਦੀ ਲੈ ਆਵੀਂ, ਕੁਛ ਬਰੇਤੀ ਲੈ ਆਵੀਂ, ਸਾਰਾ ਕੁਛ ਇਕੱਠਾ ਕਰ ਲੈ। ਮੇਰਾ ਆੜੀ ਹੈ ਚੈਂਚਲ ਮਿਸਤਰੀ, ਉਹ ਇੱਕ ਦਿਨ ਆ ਕੇ ਅੰਦਰ ਪੀਰਖਾਨੇ ਦੀ ਗੱਦੀ ਬਣਾ ਜਾਵੇਗਾ। ਨੰਦੂ ਕੋਲ ਕੁਛ ਰੁਪਈਏ ਸੀ, ਕੁਛ ਉਹਨੇ ਵਿਹੜੇ ਵਿੱਚੋਂ, ਕੁਛ ਪਿੰਡ ਵਿੱਚੋਂ ਰੁਪਈਆ ਇਕੱਠਾ ਕਰਕੇ ਲੈ ਆਂਦੇ। ਸਭ ਕੁਛ ਆ ਗਿਆ। ਚੈਂਚਲ ਮਿਸਤਰੀ ਜਾਗਰ ਦਾ ਪੁਰਾਣਾ ਮਿੱਤਰ ਸੀ। ਉਹ ਉਸ ਦੀ ਵੱਡੀ ਕੱਚੀ ਸਵਾਤ ਵਿੱਚ ਮਟੀ ਵਰਗਾ ਪੀਰਖਾਨਾ ਬਣਾ ਦਿੱਤਾ। ਜਦ ਗੱਦੀ ਤਿਆਰ ਹੋ ਗਈ ਤਾਂ ਨੰਦੂ ਨੇ ਕਿਹਾ, ਮੈਂ ਜਾਂਦਾ ਹਾਂ, ਪਹਿਲਾਂ ਤਾਂ ਆਪਦੇ ਪਿੰਡ ਜਾਵਾਂਗਾ, ਫਿਰ ਸਹਾਰਨਪੁਰ ਜਾਵਾਂਗਾ, ਉੱਥੋਂ ਮੈਂ ਪੀਰ ਦੇ ਸੇਵਕ ਮੁਸਲਮਾਨ ਨੂੰ ਲੈ ਕੇ ਆਵਾਂਗਾ। ਤਕਰੀਬਨ ਚੌਥੇ ਦਿਨ ਨੂੰ ਆ ਜਾਵਾਂਗਾ, ਤੁਸੀਂ ਸਫਾਈ ਵਗੈਰਾ ਕਰਾ ਦਿਓ। ਨੰਦੂ ਚਲਿਆ ਗਿਆ। ਚੌਥੇ ਦੀ ਥਾਂ ਉਹ ਪੰਜਵੇਂ ਦਿਨ ਪੀਰ ਦੇ ਸੇਵਕ ਮੁਸਲਮਾਨ ਨੂੰ ਨਾਲ ਲੈ ਆਇਆ। ਉਹ ਸੇਵਾਦਾਰ ਅਧਖੜ ਜਿਹੀ ਉਮਰ ਦਾ ਸੀ। ਚਿਹਰੇ ਤੇ ਸ਼ਾਂਤੀ, ਬੋਲਾਂ 'ਚ ਮਿਠਾਸ ਤੇ ਗੱਲਾਂ ਵਿੱਚ ਧਾਰਮਿਕਤਾ ਸੀ। ਉਸਨੇ ਪੀਰਖਾਨੇ ਵਿੱਚ ਚਾਰ ਚਿਰਾਗ ਲਾਏ। ਸ਼ਾਮ ਨੂੰ ਰੋਟੀ ਪਾਣੀ ਆਦਿ ਖਾ ਕੇ ਚਾਹ ਪੀ ਕੇ ਉਹ ਸਾਰੇ ਸੇਵਾਦਾਰ ਪਾਸ ਬੋਰੀ ਵਿਛਾ ਕੇ ਬੈਠ ਗਏ। ਜਾਗਰ ਵੀ ਮੰਜੇ ਉੱਤੋਂ ਉੱਤਰ ਕੇ ਅੱਗੇ ਆ ਬੈਠਾ। ਸੇਵਾਦਾਰ ਨੇ ਜਾਗਰ ਤੋਂ ਦੋਤਾਰਾ ਫੜ ਲਿਆ। ਫਿਰ ਉਸ ਨੇ ਸ਼ੌਰਾਂ, ਨਾਤਾਂ ਤੇ ਕਵਾਲੀਆਂ ਗਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੋ ਲਾਲ ਮੇਰੀ ਪੱਤ ਰੱਖਿਓ ਭਲਾ, ਝੂਲੇ ਲਾਲਨ ਜਿੰਦੜੀ ਦਾ, ਸ਼ੇਵਨ ਦਾ ਸਖੀ ਜੋ ਬਾਜ ਕਲੰਦਰ, ਦਮਾਦਮ ਮਸਤ ਕਲੰਦਰ, ਅਲੀ ਦਮ ਦਮ ਦੇ ਅੰਦਰ, ਹੋ ਲਾਲ ਮੇਰੀ, ਓ ਲਾਲ ਮੇਰੀ।
ਚੂੜੂ ਅਮਲੀ, ਗਗਨਾ, ਤੇਜੂ ਤੇ ਨੰਦੂ ਉਸ ਨਾਲ ਗਾਉਣ ਦੀ ਕੋਸ਼ਿਸ਼ ਕਰਨ ਲੱਗੇ। ਦੋਸਤੋ, ਇਹ ਤੇ ਤੁਸੀਂ ਸੁਣਿਆ ਜੰਡਾ ਵੇ ਜੰਡੋਰਿਆ ਦਾ 13ਵਾਂ ਭਾਗ, ਜਿਸ ਨੂੰ ਕਿ ਲਿਖਿਆ ਹੈ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਨੇ। ਦੋਸਤੋ, Kaler Amrit ਚੈਨਲ ਇਸ ਨਾਵਲ ਜੰਡਾ ਵੇ ਜੰਡੋਰਿਆ ਨੂੰ ਤੁਹਾਡੇ ਰੂਬਰੂ ਪੇਸ਼ ਕਰਨ ਦਾ ਮਾਣ ਹਾਸਲ ਕਰ ਰਿਹਾ ਹੈ ਤੇ ਕੱਲ੍ਹ ਨੂੰ ਮੈਂ ਫਿਰ ਇਸ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਵਾਂਗੀ। ਤਦ ਤੱਕ ਜ਼ਿੰਦਾਬਾਦ।